ਦੋਸਤੋ, ਇਹ ਆ ਅੰਗੂਰਾਂ ਦੀ ਵੱਲ। ਆਪਣੇ ਘਰੇ ਲੱਗੀ ਹੈ ਤੇ ਇਹ ਪਿਛਲੇ ਸਾਲ ਆਪਾਂ ਲਾਈ ਸੀ ਤੇ ਤੁਸੀਂ ਇੱਕ ਸਾਲ ਦੇ ਵਿੱਚ ਇਹਨੂੰ ਫਲ ਦੇਖੋ ਵੀ ਕਿੰਨਾ ਆਇਆ। ਦੇਖੋ ਗੁੱਛੇ ਦੇਖੋ ਕਿਵੇਂ ਲੱਗੇ ਹੋਏ ਨੇ ਇਹਦੇ। ਮਤਲਬ ਬਹੁਤ ਵਧੀਆ ਚੀਜ਼ ਹੈ ਘਰੇ ਲਾਉਣ ਨੂੰ। ਇੱਕ ਪਾਸੇ ਕੰਧ ਦੇ ਨਾਲ ਇਹ ਲੱਗ ਜਾਂਦੀ ਹੈ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਤੇ ਵੈਰਾਈਟੀ ਮੈਂ ਭੁੱਲ ਗਿਆ ਯਾਰ ਕਿਹੜੀ ਸੀ, ਮਤਲਬ ਉਹਨਾਂ ਨੇ ਦੱਸੀ। ਵੈਰਾਈਟੀ ਵੀ ਬਹੁਤ ਵਧੀਆ। ਤੇ ਇਹ ਤੇ ਨਿੱਕੀ ਚਿੜੀ ਦਾ ਆਲ੍ਹਣਾ ਆ ਦੇਖੋ। ਅੰਗੂਰ ਲੱਗੇ ਹੋਏ। Thank you ਬਈ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।